ਸੁਆਸਾਂ ਦੀ ਪੂੰਜੀ ਦਿਨ ਬ ਦਿਨ ਘਟਦੀ ਜਾ ਰਹੀ ਹੈ। ਇੱਕ ਇੱਕ ਸੁਆਸ ਬੜਾ ਕੀਮਤੀ ਹੈ। ਤੇ ਜਿਸ ਦਿਨ ਸੁਆਸਾਂ ਦੀ ਪੂੰਜੀ ਸਮਾਪਤ ਹੋਈ, ਉਹ ਚਾਹੇ ਬਚਪਨ 'ਚ ਹੋ ਜਾਏ, ਚਾਹੇ ਸਰੀਰ ਜਵਾਨ ਹੋਵੇ ਜਾਂ ਸਰੀਰ ਬੁਢੇਪੇ ਦੀ ਕਿਸੇ ਏਜ ਵਿੱਚ ਬੈਠਾ ਹੋਵੇ, ਜਦੋਂ ਵੀ ਸੁਆਸਾਂ ਦੀ ਪੂੰਜੀ ਦੇ ਵਿੱਚੋਂ ਅਖੀਰਲਾ ਸੁਆਸ ਵੀ ਨਿਕਲ ਗਿਆ ਨਾ, ਥੰਬੀ ਟੁੱਟ ਜਾਏਗੀ, ਸਰੀਰ ਢਹਿ ਢੇਰੀ ਹੋ ਜਾਏਗਾ, ਫਿਰ ਕੁਝ ਕਰ ਨਹੀਂ ਪਾਏਗਾ। ਇਸ ਲਈ ਸੁਆਸਾਂ ਦੀ ਪੂੰਜੀ ਬੜੀ ਕੀਮਤੀ ਹੈ, ਇਹਦੀ ਕੀਮਤ ਅਦਾ ਨਹੀਂ ਕੀਤੀ ਜਾ ਸਕਦੀ। ਕਰੋਨਾ ਕਾਲ ਦੇ ਵਿੱਚ ਵੇਖਿਆ, ਇੱਕ ਇੱਕ ਸਿਲੰਡਰ ਜਿਹੜਾ ਸੀ, ਆਕਸੀਜਨ ਦਾ ਸਿਲੰਡਰ, ਕਿਵੇਂ ਕਿਸ ਪ੍ਰਕਾਰ ਉਹਦੀ ਕੀਮਤ ਵੱਧਦੀ ਚਲੀ ਗਈ, ਵੱਧਦੀ ਚਲੀ ਗਈ। ਸਾਨੂੰ ਆਕਸੀਜਨ ਚਾਹੀਦਾ ਹੈ, ਪਰ ਖਿਆਲ ਕਰਿਓ, ਜਿਹੜਾ ਰੱਬ ਨੇ ਬਖਸ਼ਿਸ਼ ਕੀਤਾ ਉਸ ਬਾਰੇ ਕਦੇ ਅਸੀਂ ਸੋਚਿਆ ਤੱਕ ਨਹੀਂ ਕਿ ਮੈਨੂੰ ਫ੍ਰੀ ਚ ਮਿਲੇ ਨੇ, ਮੇਰੇ ਕੋਲ ਕੋਈ ਟੈਕਸ ਨਹੀਂ ਲੈ ਰਿਹਾ, ਤੇ ਉਹਨੇ ਕੋਈ ਇੱਕ ਦੋ ਸਿਲੰਡਰ ਨਹੀਂ ਦਿੱਤੇ, ਬਹੁਤ ਤਾਦਾਦ ਵਿੱਚ ਦਿੱਤੇ ਨੇ, ਜਿਸ ਦੀ ਗਿਣਤੀ ਵੀ ਕੋਈ ਨਹੀਂ ਕਰ ਸਕਦੇ। ਕੀ ਅਸੀਂ ਆਪਣੇ ਸਵਾਸਾਂ ਦੀ ਗਿਣਤੀ ਕਰ ਸਕਦੇ ਹਾਂ? ਕਿੰਨੇ ਕੁ ਸਵਾਸ ਰੱਬ ਨੇ ਦਿੱਤੇ ਨੇ? ਸਵਾਸਾਂ ਦੀ ਵੀ ਗਿਣਤੀ ਕੋਈ ਨਹੀਂ। ਕਦੋਂ ਤੱਕ ਚੱਲਨੇ ਨੇ ਕੋਈ ਖਬਰ ਨਹੀਂ, ਕੋਈ ਖਬਰ ਨਹੀਂ। ਤੇ ਸਾਡੇ ਕੋਲੋਂ ਲੈਂਦਾ ਵੀ ਕੁਝ ਨਹੀਂ। ਆਕਸੀਜਨ ਦਾ ਸਿਲੰਡਰ ਲੈ ਕੇ ਆਏ ਤੇ ਪਹਿਲਾਂ ਉਹਨੇ ਕੀਮਤ ਦੱਸੀ, ਇਹਦੀ ਕੀਮਤ ਹੈ, ਕੀਮਤ ਅਦਾ ਕੀਤੀ ਫਿਰ ਮਿਲਿਆ। ਪਰ ਉਹ ਵੀ ਇੱਕ ਦੋ ਤਿੰਨ ਦਿਨ ਬਾਅਦ ਕਹਿੰਦਾ ਨਹੀਂ, ਇਸ ਚ ਖਤਮ ਹੋ ਗਿਆ, ਹੁਣ ਫਿਰ ਫਿਲ ਕਰਨਾ ਪਏਗਾ, ਨਵਾਂ ਲਿਆਉਣਾ ਪਏਗਾ, ਫਿਰ ਨਵੀਂ ਪੇ ਉਹਨੂੰ ਪੇਮੈਂਟ ਕਰਨੀ ਪਏਗੀ। ਜੇ ਕਿਤੇ ਐਸਾ ਹੋਵੇ ਰੱਬ ਵੀ ਆਖੇ ਤੂੰ ਪੇਮੈਂਟ ਕਰ ਤਾਂ ਫਿਰ ਤੈਨੂੰ ਦੇਵਾਂਗੇ। ਨਹੀਂ, ਰੱਬ ਨੇ ਐਸਾ ਨਹੀਂ ਕੀਤਾ। ਉਹਨੇ ਸਵਾਸ ਦਿੱਤੇ ਨੇ ਤੇ ਚੱਲ ਰਹੇ ਨੇ, ਚਲਾਏਮਾਨ ਨੇ, ਚਲੰਤ ਨੇ। ਤੂੰ ਸੋ ਜਾ, ਸਰੀਰ ਸੋ ਜਾਏਗਾ, ਸਵਾਸ ਚੱਲ ਰਹੇ ਨੇ, ਜੀਵਨ ਚੱਲ ਰਿਹਾ ਹੈ। ਇਸ ਲਈ ਇਹਨਾਂ ਦੀ ਕੀਮਤ ਅਦਾ ਨਹੀਂ ਕੀਤੀ ਜਾ ਸਕਦੀ। ਰੱਬ ਦੇ ਬਖਸ਼ਿਸ਼ ਕੀਤੇ ਸਵਾਸ ਨੇ, ਪ੍ਰਾਣ ਨੇ, ਇਹਨਾਂ ਨੂੰ ਅਜਾਈਂ ਨਾ ਗਵਾ, ਵਿਅਰਥ ਨਾ ਗਵਾ।
ਇਹਨਾਂ ਨੂੰ ਰੱਬ ਅਕਾਲ ਪੁਰਖ ਦੀ ਬੰਦਗੀ ਵਿੱਚ ਲੈ ਕੇ ਆ, ਮਾਲਕ ਪ੍ਰੀਤਮ ਦੀ ਭਗਤੀ ਵਿੱਚ ਲੈ ਕੇ ਆ। ਉਸ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਵਾਸ ਸਵਾਸ ਚੇਤੇ ਕਰਿਆ ਕਰ, ਯਾਦ ਕਰਿਆ ਕਰ, ਸਿਮਰਿਆ ਕਰ, ਆਖਿਆ ਕਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ।